ਹਾਂਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਅੱਜ ਜਿਹੜਾ ਇੱਕ ਵਿਸ਼ੇਸ਼ ਉਪਰਾਲਾ ਜਿਹੜਾ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਜਿਹੜਾ ਕੀਤਾ ਗਿਆ, ਅੱਜ ਫਗਵਾੜੇ ਵਿੱਚ ਪ੍ਰਾਈਮ ਸਿਨੇਮਾ ਵਿੱਚ ਜਿਹੜਾ ਆ, ਅੱਜ ਜਿਹੜੀ ਫੂਲੇ ਫਿਲਮ ਆ, ਜਿਹੜੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਫ੍ਰੀ ਜਿਹੜੀ ਆ ਆਪਣੇ ਸਮੁੱਚੇ ਸਮਾਜ ਨੂੰ ਜਿਹੜੀ ਆ ਦਿਖਾਈ ਗਈ ਆ, ਅਤੇ ਹੋਰ ਵੀ ਜਿਹੜੇ ਸ਼ੋਅ ਆ, ਉਹ ਜਿਹੜੀ ਹਫ਼ਤੇ ਵਿੱਚ ਲਗਾਤਾਰ ਜਿਹੜੇ ਹੋਰ ਵੀ ਸ਼ੋਅ ਜਿਹੜੇ ਆਪਾਂ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਫ੍ਰੀ ਦਿਖਾਏ ਜਾਣਗੇ, ਕਿਉਂਕਿ ਇਸ ਫਿਲਮ ਦੇ ਵਿੱਚ ਜਿਹੜਾ ਦਿਖਾ ਲਿਆ ਵੀ ਜਿਹੜੇ ਸਾਡੇ ਅਧਿਕਾਰ ਆ, ਉਹ ਅਧਿਕਾਰਾਂ ਨੂੰ ਆਪਾਂ ਕਿੱਦਾਂ ਵਰਜਿਤ ਕਰਨਾ, ਉਹਨਾਂ ਨੂੰ ਅੱਗੇ ਕਿੱਦਾਂ ਲੈ ਕੇ ਜਾਣਾ। ਸੋ ਦੱਬੇ ਕੁਚਲੇ ਲੋਕਾਂ ਨੂੰ ਜਿਹੜੇ ਆਪਣੇ ਹੱਕ ਨਹੀਂ ਪਤਾ ਸੀਗਾ, ਉਹ ਇਸ ਫਿਲਮ ਦੇ ਵਿੱਚ, ਫੂਲੇ ਫਿਲਮ 'ਚ ਇਹ ਦਿਖਾਇਆ ਗਿਆ ਵੀ ਕਿਸ ਤਰ੍ਹਾਂ ਪੜ੍ਹਾਈ ਇੱਕ ਸਾਧਨ ਹੈ, ਜਿਹੜੀ ਵਿੱਦਿਆ ਹੈ, ਜੋ ਬਾਬਾ ਸਾਹਿਬ ਅੰਬੇਦਕਰ ਜੀ ਨੇ ਵਿੱਦਿਆ ਜਿਹੜੀ ਬੱਤੀ ਡਿਗਰੀਆਂ ਪ੍ਰਾਪਤ ਕਰਕੇ ਇਹਦਾ ਸੰਵਿਧਾਨ ਲਿਖਿਆ ਅਤੇ ਮਹਾਤਮਾ ਰਾਏ ਫੂਲੇ ਜੀ ਨੇ ਇਸ ਫਿਲਮ ਵਿੱਚ ਬੜਾ ਸੰਘਰਸ਼ ਕੀਤਾ। ਸੋ ਉਹਨਾਂ ਤੋਂ ਪ੍ਰੇਰਿਤ ਹੋ ਕੇ ਜਿਹੜਾ ਆਪਣੇ ਬਾਬਾ ਸਾਹਿਬ ਅੰਬੇਦਕਰ ਨੇ ਅੱਗੇ ਸੰਘਰਸ਼ ਕਰਕੇ ਜਿਹੜਾ ਸੰਵਿਧਾਨ ਲਿਖਿਆ, ਕਿਉਂਕਿ ਪੜ੍ਹਾਈ ਤੋਂ ਬਿਨਾਂ ਕੁਝ ਨਹੀਂ। ਸੋ ਆਪਾਂ ਵੀ ਚਾਹੁੰਦੇ ਹਾਂ ਵੀ ਸਾਡੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਵਿੱਚ ਸਾਡੇ I S, I P S ਜਿਹੜੇ ਆ, ਜੱਜ ਜਿਹੜੇ ਬਣਨੇ ਚਾਹੀਦੇ ਆ, ਤਾਂ ਜੋ ਆਪਣੇ ਸਮਾਜ ਵਾਸਤੇ ਅਤੇ ਸਾਡੇ ਜਿਹੜੇ ਸਾਡੇ ਸਮਾਜ ਦੇ ਜਿਹੜੇ ਰਹਿਬਰ ਆ, ਜਿਨ੍ਹਾਂ ਨੇ ਸਾਡੇ ਸਮਾਜ ਲਈ ਕੁਛ ਨਾ ਕੁਛ ਕੀਤਾ, ਉਹਨਾਂ ਨੂੰ ਯਾਦ ਕਰਨਾ ਸਾਰੇ ਸਮੁੱਚੇ ਸਮਾਜ ਦਾ ਫਰਜ਼ ਬਣਦਾ ਵੀ ਆਉਣ ਵਾਲੇ ਸਮੇਂ 'ਚ ਆਪਣਾ ਇਹਨਾਂ ਰਹਿਬਰਾਂ ਨੂੰ ਵੀ ਯਾਦ ਕਰਿਆ ਕਰੀਏ ਅਤੇ ਇਹਨਾਂ ਤੋਂ ਪ੍ਰੇਰਿਤ ਜਿਹੜੀ ਆ ਬੱਚਿਆਂ ਵਿੱਚ ਜਾਈ। ਸਾਨੂੰ ਸਾਰਿਆਂ ਨੂੰ ਬਾਬਾ ਸਾਹਿਬ ਅੰਬੇਦਕਰ ਜੀ ਬਾਰੇ, ਮਹਾਤਮਾ ਗਾਂਧੀ ਫੂਲੇ ਜੀ ਬਾਰੇ, ਸਾਰੇ ਜਿੰਨੇ ਮੂਲ ਨਿਵਾਸੀ ਸਾਡੇ ਸਮਾਜ ਦੇ, ਸਾਡੇ ਰਵਿਦਾਸੀਆ ਸਮਾਜ ਦੇ, ਵਾਲਮੀਕੀ ਸਮਾਜ ਦੇ ਜਿੰਨੇ ਸਾਡੇ ਰਹਿਬਰ ਹੋਏ ਆ, ਜਿਨ੍ਹਾਂ ਨੇ ਸਮਾਜ ਦੀ ਆਵਾਜ਼ ਨੂੰ, ਉਹਨਾਂ ਦੇ ਬਾਰੇ ਪੂਰਾ ਗਿਆਨ, ਉਹਨਾਂ ਜਿਹੜਾ ਜੀਵਨ ਬਾਰੇ ਸਾਰੇ ਸਾਨੂੰ ਪਤਾ ਹੋਣਾ ਚਾਹੀਦਾ। ਸੋ ਮੈਂ ਅੱਜ ਜਿਹੜਾ ਸਮਾਜ ਨੂੰ ਵੀ, ਹੋਰ ਜਥੇਬੰਦੀਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਆ ਇੱਕ ਸੰਸਥਾ ਵੱਲੋਂ ਜਿਹੜਾ ਇੱਕ ਸਮਾਜ ਨੂੰ ਜਿਹੜੇ ਵਿਚਾਰੇ ਗਰੀਬ ਲੋਕ ਆ, ਜਿਹੜੇ ਟਿਕਟਾਂ ਨਹੀਂ ਲੈ ਸਕਦੇ, ਉਹਨਾਂ ਨੂੰ ਆਪਾਂ ਇਸ ਸਿਨੇਮੇ ਦੇ ਰਾਹੀਂ ਜਿਹੜਾ ਆ, ਇੱਕ ਫਿਲਮ ਦੇ ਰਾਹੀਂ ਆਪਣੀ ਫ੍ਰੀ ਦਿਖਾਈਏ। ਸੋ ਮੈਂ ਇਹੀ ਕੋਸ਼ਿਸ਼ ਕਰਦਾ ਵੀ ਹੋਰ ਵੀ ਜਿਹੜੇ ਸ਼ੋਅ ਆਪਾਂ ਬਣਾਵਾਂਗੇ ਤੇ ਦੂਜਿਆਂ ਕੋਲ ਵੀ ਆਸ ਕਰਦੇ ਹਾਂ, ਉਹ ਵੀ ਜਿਹੜੇ ਸ਼ੋਅ ਜਿਹੜੇ ਫ੍ਰੀ ਚਲਾਉਣ।
ਤੇ ਕਿਹੜੇ ਕਿਹੜੇ ਪਿੰਡੋਂ ਜਾਂ ਜਲੰਧਰ ਚੋਂ ਵੀ ਆਏ ਆ ਜਾਂ ਟੋਟਲ ਫਗਵਾੜੇ ਦੇ ਲੋਕ ਆ?
ਨਹੀਂ, ਅੱਜ ਜਿਹੜਾ ਇਹਨਾਂ ਨੂੰ ਦੱਸਿਆ ਸੀ ਵੀ ਜਿਹੜੇ ਇੱਥੇ ਦੇ ਸਟੂਡੈਂਟ ਆ ਸਿਰਫ ਫਗਵਾੜੇ ਦੇ, ਉਹਨਾਂ ਵਾਸਤੇ ਜਿਹੜੇ ਇੱਕ ਸੌ ਛਿਆਹਠ ਸੀਟਾਂ ਜਿਹੜੀਆਂ ਅੱਜ ਜਿਹੜਾ ਸਿਨੇਮਾ ਬੁੱਕ ਕੀਤਾ ਹੈ। ਆਉਣ ਵਾਲੇ ਸਮੇਂ ਵਿੱਚ ਜਲੰਧਰ ਦੇ ਹੋ ਗਏ, ਜਿਹੜੇ ਹੋਰ ਸਮਾਜ ਦੇ ਹੋ ਗਏ ਆ, ਹੋਰ ਲੋਕੀ ਆ, ਉਹ ਲਗਾਤਾਰ ਆਪਾਂ ਜਿਹੜਾ ਇਹ ਸ਼ੋਅ ਜਿਹੜੇ ਚਲਾਉਂਦੇ ਰਵਾਂਗੇ, ਤਾਂ ਜੋ ਸਾਰਾ ਸਮੁੱਚਾ ਸਮਾਜ ਸਾਨੂੰ ਬਹੁਤ ਫੋਨ ਕਰਦੇ ਆ, ਸੱਚ ਸੱਚ ਆ, ਕਈ ਕਹਿੰਦੇ ਸਾਡੇ ਕੋਲ ਭਾਜੀ ਕਨਵੈਂਸ ਹੈ ਨਹੀਂ, ਕੋਈ ਕਹਿੰਦਾ ਸਾਡੇ ਕੋਲ ਪੈਸੇ ਨਹੀਂ। ਆਪਾਂ ਉਹਨਾਂ ਵਾਸਤੇ ਉਪਰਾਲਾ ਕਰਨਾ ਵੀ ਜਿਹੜੇ ਇੱਦਾਂ ਦੇ ਜਿਹੜੇ ਗਰੀਬ ਲੋਕ ਆ, ਉਹਨਾਂ ਨੂੰ ਆਪਾਂ ਜਿਹੜੀ ਫਿਲਮ ਦਿਖਾ ਸਕੀਏ। ਸੋ ਮੈਂ ਹੋਰ ਵੀ ਇਹੀ ਕੋਸ਼ਿਸ਼ ਕਰਦਾ ਵੀ ਜਿੰਨੇ ਸਾਡੇ ਮੂਲ ਵਾਸੀ ਉਹ ਫਿਲਮ ਹੁੰਦੀ ਆ, ਉਹ ਸਮੁੱਚੇ ਸਮਾਜ ਦੇ ਰਲ ਮਿਲ ਕੇ ਜਿਹੜਾ ਉਹਨੂੰ ਸਿਨੇਮੇ ਦੇ ਵਿੱਚ ਲਾਵੇ, ਤਾਂ ਜੋ ਆਪਣੀ ਆਵਾਜ਼ ਆ ਉਹ ਬੁਲੰਦ ਹੋ ਸਕੇ।